ਇੱਧਰ ਧੀਮਾਨ ਸਾਹਿਬ। ਚਲੋ। ਸਾਧ ਪਿੱਛੇ ਹੋਈਂ ਮਾੜਾ ਜਿਹਾ। ਇਹ ਪੰਜਾਬ ਪੁਲਿਸ। ਮਾੜਾ ਜਿਹਾ ਇੱਧਰ ਆਓ। ਚਲੋ, ਫੜ ਗਿਆ।
ਰਾਮ ਜੀ ਨੂੰ ਮੱਥਾ ਟੇਕਣਾ ਹੈ ਤਾਂ ਸਾਡੇ ਆਚਾਰਿਆ ਸਤੀਸ਼ ਸ਼ਰਮਾ ਜੀ ਪ੍ਰਭੂ ਸ਼੍ਰੀ ਰਾਮ ਜੀ ਦੇ ਚਿੱਤਰ ਦੇ ਕੋਲ ਬੈਠੇ ਨੇ, ਤੁਸੀਂ ਮੱਥਾ ਵੀ ਟੇਕ ਸਕਦੇ ਹੋ।
ਮੈਨੂੰ ਪਤਾ ਤੂੰ ਫੋਲਡਰ ਲੈ ਕੇ ਆ।
ਤੁਸੀਂ ਮੱਥਾ ਵੀ ਟੇਕ ਸਕਦੇ ਹੋ ਤੇ ਆਪਣੇ ਸ਼ਰਧਾ ਸੁਮਨ ਵੀ ਭੇਟ ਕਰ ਸਕਦੇ ਹੋ।
ਪੈਟਰੋਲ ਪਾ ਦੇਣਾ ਸੀ ਨਾ ਉੱਪਰ।
ਉਹੀ ਮੈਂ ਉਹ ਪਿਆ ਤੇ ਉੱਥੇ ਬੋਤਲ।
ਇਦਾਂ ਹੀ ਲੱਗਣੀ ਹੈ, ਪੈਟਰੋਲ ਪਾਓ ਇੱਥੇ।
ਪੈਟਰੋਲ ਲਿਆਓ ਤੇ ਬੋਤਲ ਪਈ ਜਾਈ ਯਾਰ।
ਪਿਛਲੇ ਤਕਰੀਬਨ ਲੰਬੇ ਸਮੇਂ ਤੋਂ ਜਿਹੜੀ ਰਾਮਲੀਲਾ ਹੈ, ਉਹ ਪੁੱਡਾ ਮਾਰਕੀਟ ਦੇ ਵਿੱਚ ਹੋ ਰਹੀ ਹੈ। ਸੰਨ 1972 ਦੇ ਵਿੱਚ ਸਾਡੇ ਦਾਦਾ ਜੀ ਪੰਡਿਤ ਗਿਆਨ ਚੰਦ ਪਰਾਸ਼ਰ ਜੀ ਵੱਲੋਂ ਇਹ ਰਾਮਲੀਲਾ ਜਿਹੜੀ ਹੈ, ਉਹ ਪੁੱਡਾ ਮਾਰਕੀਟ ਦੇ ਵਿੱਚ, ਪਹਿਲਾਂ ਰਵਿਦਾਸ ਚੌਂਕ ਦੇ ਵਿੱਚ ਹੁੰਦੀ ਸੀ ਤੇ ਹੁਣ ਪੁੱਡਾ ਮਾਰਕੀਟ ਵਿੱਚ ਹੋ ਰਹੀ ਹੈ। ਤੇ ਇਹ ਰਾਮਲੀਲਾ ਜਿਹੜੀ ਹੈ, ਹਰ ਸਾਲ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕਰਾਈ ਜਾਂਦੀ ਹੈ ਔਰ ਇਸ ਰਾਮਲੀਲਾ ਨੂੰ ਰਾਮਲੀਲਾ ਉਤਸਵ ਕਮੇਟੀ ਦੇ ਝੰਡੇ ਹੇਠ ਕਰਵਾਇਆ ਜਾਂਦਾ ਹੈ। ਅੱਜ ਦੁਸਹਿਰੇ ਦਾ ਮਹਾਨ ਉਤਸਵ ਸੀ ਤੇ ਦੁਸਹਿਰੇ ਦੇ ਮੌਕੇ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਸੰਦੀਪ ਸਿੰਘ ਰਾਏ ਭੈਣੀ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਪਹੁੰਚੇ ਤੇ ਸਾਡੇ ਬਹੁਤ ਹੀ ਪਿਆਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਆਦੇਸ਼ ਪ੍ਰਤਾਪ ਸਿੰਘ ਰਾਣਾ, ਉਹ ਵੀ ਉਚੇਚੇ ਤੌਰ ਤੇ ਸਾਡੇ ਵਿਚਕਾਰ ਪਹੁੰਚੇ। ਦੂਰਦਰਸ਼ਨ ਤੋਂ ਸ਼ੰਮੀ ਡਾਵਰਾ ਜੀ ਤੇ ਕਾਂਗਰਸੀ ਆਗੂ ਟੋਨੀ ਸਹਿਗਲ ਜੀ, ਸਨਾਤਨ ਧਰਮ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਭ੍ਰਿਗੂ ਜੋਤਸ਼ੀ ਪੰਡਤ ਹਰੀਓਮ ਜੀ ਉਚੇਚੇ ਤੌਰ ਤੇ ਸਾਡੇ ਵਿਚਕਾਰ ਪਹੁੰਚੇ। ਲੰਕਾ ਦਹਨ ਦੀ ਰਸਮ ਅਦਾ ਕਰਕੇ ਉਸ ਤੋਂ ਬਾਅਦ ਸਾਡੇ ਕਲੱਬ ਦੇ ਬੱਚਿਆਂ ਨੂੰ, ਕਲਾਕਾਰਾਂ ਨੂੰ ਇਨਾਮ ਤਕਸੀਮ ਕੀਤੇ ਗਏ ਤੇ ਉਸ ਤੋਂ ਬਾਅਦ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਮਿਲ ਕੇ ਅੱਜ ਜਿਹੜਾ ਤਿਉਹਾਰ ਹੈ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ।
ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਪੂਰੇ ਭਾਰਤ ਵਰਸ਼ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ 'ਚ ਬਹੁਤ ਹੀ ਖੁਸ਼ੀਆਂ ਔਰ ਖੇੜਿਆਂ ਨਾਲ ਮਨਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਦੋ ਥਾਂ ਤੇ ਮਨਾਇਆ ਜਾ ਰਿਹਾ ਹੈ। ਇੱਕ ਚਰਨ ਗੰਗਾ ਸਟੇਡੀਅਮ ਦੇ ਵਿੱਚ, ਜਿੱਥੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਲਾਲਪੁਰਾ ਸਾਹਿਬ ਮੁੱਖ ਮਹਿਮਾਨ ਹੈ, ਤੇ ਦੂਸਰੇ ਪਾਸੇ ਪਸ਼ੂ ਮੰਡੀ ਦੇ ਵਿੱਚ ਮਨਾਇਆ ਜਾ ਰਿਹਾ ਹੈ।
ਕੀ ਕਹੋਗੇ, ਜਿਹੜਾ ਕਰਾਊਡ ਜਿਹੜਾ ਦੇਖਣ ਨੂੰ ਮਿਲ ਰਿਹਾ ਜੀ ਇੱਥੇ?
ਬਹੁਤ ਜ਼ਿਆਦਾ। ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਵੀ ਆਧੁਨਿਕਤਾ ਦਾ ਪ੍ਰਭਾਵ, ਸੋਸ਼ਲ ਮੀਡੀਆ ਦਾ ਪ੍ਰਭਾਵ, ਫਿਰ ਵੀ ਠਾਠਾਂ ਮਾਰਦਾ ਇਕੱਠ ਹੈ ਔਰ ਇਹ ਪੁਰਾਤਨਤਾ ਦਾ ਪ੍ਰਤੀਕ ਹੈ ਔਰ ਸਾਰੀ ਮੁਬਾਰਕਾਂ ਬਹੁਤ ਬਹੁਤ।
ਜਰਨੈਲ ਜੀ, ਅੱਜ ਜੋ ਵਿਜੇ ਦਸ਼ਮੀ ਦਾ ਤਿਉਹਾਰ ਮਨਾਇਆ ਗਿਆ ਚਰਨ ਗੰਗਾ ਸਟੇਡੀਅਮ ਦੇ ਵਿੱਚ, ਉੱਥੇ ਅੱਜ ਦੇ ਸਾਡੇ ਮੁੱਖ ਮਹਿਮਾਨ ਸੀਗੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਭਾਰਤ ਸਰਕਾਰ ਦੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ। ਤੇ ਅੱਜ ਜੋ ਪ੍ਰੋਗਰਾਮ ਮਨਾਇਆ ਗਿਆ, ਹਰ ਸਾਲ ਜਿਵੇਂ ਕਿ ਮਨਾਇਆ ਜਾਂਦਾ ਹੈ ਸਾਡੇ ਉੱਥੇ, ਸਭ ਤੋਂ ਪਹਿਲਾਂ ਰਾਵਣ ਤੇ ਉਹਨਾਂ ਦੀ ਸੈਨਾ ਉੱਥੇ ਆ ਕੇ ਪਹੁੰਚਦੀ ਹੈ। ਰਾਵਣ ਆਪਣਾ ਪੂਰਾ ਜਾਹੋ ਜਲਾਲ ਉੱਥੇ ਦਿਖਾਉਂਦਾ ਹੈ, ਘੋੜਿਆਂ ਤੇ ਸਵਾਰ ਬੈਂਡ ਬਾਜਿਆਂ ਦੇ ਨਾਲ, ਤੇ ਉਹ ਸਾਰੇ ਸ਼ਹਿਰ ਦਾ ਭ੍ਰਮਣ ਕਰਦੇ ਹੋਏ ਦੁਬਾਰਾ ਮੁੜ ਕੇ ਉੱਥੇ ਆਉਂਦੇ ਹਨ। ਤੇ ਫਿਰ ਉਹ ਤੋਂ ਬਾਅਦ ਭਗਵਾਨ ਰਾਮ ਆਉਂਦੇ ਆ ਆਪਣੀ ਵਾਨਰ ਸੈਨਾ ਦੇ ਨਾਲ, ਉਹ ਵੀ ਉੱਥੇ ਆਪਣੇ ਗਰਾਊਂਡ ਦਾ ਇੱਕ ਚੱਕਰ ਲਗਾਉਂਦੇ ਆ। ਉਸ ਤੋਂ ਬਾਅਦ ਤਕਰੀਬਨ 5 ਵਜੇ ਸਾਡੇ ਮੁੱਖ ਮਹਿਮਾਨ ਸਾਡੇ ਵਿੱਚ ਪਹੁੰਚ ਗਏ ਤੇ ਰਾਮਲੀਲਾ ਦਾ ਮੰਚਨ ਜੋ ਹੈ ਉਹ ਸ਼ੁਰੂ ਕੀਤਾ ਗਿਆ।
ਕਿਹੜੀ ਜਗ੍ਹਾ ਹੁੰਦਾ ਜੀ?
ਇਹ ਚਰਨ ਗੰਗਾ ਸਟੇਡੀਅਮ, ਚੋਈ ਬਾਜ਼ਾਰ ਤੋਂ ਅੱਗੇ।
ਇਹ ਅੱਛਾ ਜੀ, ਅੱਜ ਤੋਂ ਤੁਹਾਡੀ ਇਹ ਰਾਮਲੀਲਾ ਚੱਲਦੀ ਹੈ, ਸੁਣਿਆ ਵੀ ਬੜੀ ਪੁਰਾਤਨ ਰਾਮਲੀਲਾ ਹੈ ਔਰ ਇਹ ਕਦੋਂ ਤੋਂ ਚੱਲਦੀ ਆ ਰਹੀ, ਕਿਹੋ ਜਿਹੇ ਪ੍ਰਭਾਵ ਹੈ, ਕੌਣ ਇਹਦਾ ਪ੍ਰਧਾਨ?
ਜੀ, ਰਾਮਲੀਲਾ ਜੇ ਮੈਂ ਇਹਦੀ ਪੁਰਾਤਨਤਾ ਦੀ ਗੱਲ ਕਰਾਂ ਤਾਂ ਮੇਰੇ ਕੋਲ ਜਿਹੜਾ ਹੈ ਇਸ ਵੇਲੇ 159 ਸਾਲ ਪੁਰਾਣਾ ਰਿਕਾਰਡ ਹੈਗਾ ਹੈ। 1866 ਦੀ ਇੱਕ ਕਾਪੀ ਮੇਰੇ ਕੋਲ ਪਈ ਹੈ, ਉਰਦੂ ਦੇ ਵਿੱਚ, ਉਰਦੂ ਔਰ ਲੰਡਿਆਂ ਦੇ ਵਿੱਚ ਲਿਖੀ ਹੋਈ ਰਾਮਲੀਲਾ ਦੀ ਹੀ। ਮਤਲਬ ਇਹਦਾ ਮਤਲਬ ਹੈ ਕਿ 1866 ਵਿੱਚ ਵੀ ਰਾਮਲੀਲਾ ਹੁੰਦੀ ਸੀਗੀ, ਪਰ ਅਸੀਂ ਆਪਣੇ ਸਿਆਣਿਆਂ ਤੋਂ ਸੁਣਿਆ ਹੋਇਆ ਕਿ ਰਾਮਲੀਲਾ ਬਹੁਤ ਪੁਰਾਣੀ ਹੈ। ਇਹ ਪਤਾ ਨਹੀਂ ਹੁਣ ਕਿੰਨੀ ਪੁਰਾਣੀ ਹੈ, ਪਰ ਜਿੱਥੇ ਤੱਕ ਸਾਡੇ ਕੋਲ ਰਿਕਾਰਡ ਹੈ, ਅਸੀਂ ਉੱਥੋਂ ਤੱਕ ਗੱਲ ਕਰਦੇ ਹਾਂ ਕਿ 159 ਸਾਲ ਪੁਰਾਣੀ ਇਹ ਰਾਮਲੀਲਾ ਘੱਟੋ ਘੱਟ ਹੈ। ਤੇ ਹਰ ਸਾਲ ਇੱਥੇ ਮਨਾਈ ਜਾਂਦੀ ਹੈ ਰਾਮਲੀਲਾ ਇਹ। ਅੱਜ ਕੱਲ੍ਹ ਇਹਦੇ ਪ੍ਰਧਾਨ ਹਰਗੋਪਾਲ ਜੀ ਗਾਂਧੀ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ।
ਕਿਹੋ ਜਿਹਾ ਪ੍ਰਭਾਵ ਰਹਿੰਦਾ ਜੀ? ਦੇਖੋ, ਸਮਾਂ ਬਦਲਦਾ ਗਿਆ, ਮਾੜਾ ਦੌਰ ਵੀ ਆਇਆ ਜਿਹਨੂੰ ਅੱਤਵਾਦ ਦਾ ਦੌਰ ਵੀ ਕਿਹਾ ਗਿਆ, ਹੁਣ ਆਧੁਨਿਕਤਾ ਦਾ ਦੌਰ ਵੀ ਹੈ, ਕਿਹੋ ਜਿਹਾ ਪ੍ਰਭਾਵ ਰਿਹਾ ਇਹਦਾ ਲੋਕਾਂ ਦਾ, ਦਰਸ਼ਕਾਂ ਦਾ?
ਜੀ, ਪ੍ਰਭਾਵ ਦੀ ਜੇ ਮੈਂ ਗੱਲ ਕਰਾਂ, ਪਹਿਲਾਂ ਗੱਲ ਕਰਦੇ ਹਾਂ ਅੱਤਵਾਦ ਦੇ ਟਾਈਮ ਦੀ। ਅੱਤਵਾਦ ਦੇ ਟਾਈਮ ਦੇ ਵਿੱਚ ਕਾਫੀ ਪ੍ਰਭਾਵ ਰਿਹਾ, ਕਿਉਂਕਿ ਸਾਰੀਆਂ ਰਾਮਲੀਲਾ ਕਿਤੇ ਬੰਦ ਕਰ ਦਿੱਤੀਆਂ ਗਈਆਂ, ਕਿਤੇ ਉਹਨਾਂ ਤੇ ਬੈਨ ਲਾ ਦਿੱਤਾ ਗਿਆ, ਕਈ ਕੁਝ ਹੋਇਆ। ਪਰ ਸਾਡੀ ਰਾਮਲੀਲਾ ਜੋ ਹੈ, ਇਹ ਇਸੇ ਤਰ੍ਹਾਂ ਹਰ ਸਾਲ ਇਸੇ ਤਰ੍ਹਾਂ ਹੁੰਦੀ ਰਹੀ।
ਜਿਹੜੇ ਲੋਕਾਂ ਦੇ ਦਰਸ਼ਕਾਂ ਦੀ ਗਿਣਤੀ ਘਟ ਗਈ, ਪਰ ਰਾਮਲੀਲਾ ਕਦੇ ਨਾ ਬੰਦ ਹੋਈ, ਨਾ ਕਦੇ ਰੁਕੀ। ਲਗਾਤਾਰ, ਚਾਹੇ ਉਹ ਅੱਤਵਾਦ ਦਾ ਟਾਈਮ ਥਾ, ਚਾਹੇ ਉਹ ਕੋਈ ਵੀ ਟਾਈਮ ਸੀਗਾ। ਫਿਰ ਉਸ ਤੋਂ ਬਾਅਦ ਟਾਈਮ ਆਉਂਦਾ ਹੈ, ਜੇ ਅਸੀਂ ਆਧੁਨਿਕਤਾ ਦੀ ਗੱਲ ਕਰੀਏ, ਆਧੁਨਿਕਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਆਪਣੇ ਸਮਾਜ ਦੇ ਵਿੱਚ ਆਇਆ ਟੀਵੀ ਦਾ ਦੌਰ। ਤੇ ਟੀਵੀ ਦੇ ਦੌਰ ਵਿੱਚ ਰਮਾਇਣ ਰਾਮਾਨੰਦ ਸਾਗਰ ਦੀ ਪ੍ਰਸਤੁਤ ਕੀਤੀ ਗਈ, ਬਹੁਤ ਪ੍ਰਸਿੱਧ ਹੋਈ, ਸਭ ਨੂੰ ਪਤਾ ਹੈ। ਕੁਛ ਦੇਰ ਤਾਂ ਲੋਕਾਂ ਦੇ ਮਨਾਂ ਵਿੱਚ ਰਮਾਇਣ ਦੀ ਛਾਪ ਰਹੀ, ਕਿਉਂਕਿ ਜੇ ਅਸੀਂ ਜਿਹੜਾ ਇੱਕ ਸਾਹਮਣੇ ਮੰਚ ਦੇ ਉੱਪਰ ਜੋ ਪ੍ਰਦਰਸ਼ਨ ਕਰਨਾ ਹੈ, ਉਹਨੂੰ ਅਸੀਂ ਟੀਵੀ ਦੇ ਨਾਲ ਮਿਲਾ ਕੇ ਨਹੀਂ ਕਰ ਸਕਦੇ, ਉਹਦੇ ਵਿੱਚ ਥੋੜਾ ਫਰਕ ਹੁੰਦਾ ਹੈ। ਪਰ ਲੋਕਾਂ ਦੇ ਮਨਾਂ ਵਿੱਚ ਜੋ ਉਸ ਪੁਰਾਤਨ ਸਟਾਈਲ ਦੇ ਵਿੱਚ ਭਗਵਾਨ ਰਾਮ ਦਾ ਚਰਿੱਤਰ ਦੇਖਣ ਦੀ ਇੱਛਾ ਸੀਗੀ, ਉਹਨੂੰ ਦੇਖਣ ਲਈ ਹਮੇਸ਼ਾ ਦੀ ਤਰ੍ਹਾਂ ਹਰ ਸਾਲ ਇੱਥੇ ਆਉਂਦੇ ਰਹੇ। ਅੱਜ ਦੇ ਦੌਰ ਵਿੱਚ ਵੀ ਜੇਕਰ ਅਸੀਂ ਆਧੁਨਿਕਤਾ ਦੇ ਬਹੁਤ ਅੱਗੇ ਵੱਧ ਚੁੱਕੇ ਹਾਂ, ਮੋਬਾਈਲ ਦੇ ਵਿੱਚ 1 ਮਿੰਟ ਦੇ ਵਿੱਚ ਤੁਸੀਂ ਕੱਢ ਕੇ ਕੁਝ ਵੀ YouTube ਤੋਂ, ਨੈਟ ਤੋਂ ਜੋ ਮਰਜ਼ੀ ਕੱਢ ਕੇ ਚਲਾ ਸਕਦੇ ਹੋ, ਪਰ ਫਿਰ ਵੀ ਜੇ ਅਸੀਂ ਦੇਖੀਏ ਤਾਂ ਰਾਮਲੀਲਾ ਦੇ ਵਿੱਚ ਜਿਹੜੇ ਇਹਦੇ ਦਰਸ਼ਕ ਹੈ, ਉਹ ਉਵੇਂ ਹੀ ਜੁੜੇ ਹੋਏ ਹਨ।
ਕਿੰਨੇ ਕੁ ਕਲਾਕਾਰਾਂ ਦੀ ਮਿਹਨਤ ਹੁੰਦੀ ਤੇ ਕਿੰਨੇ ਦਿਨ ਦੁਸਹਿਰੇ ਤੋਂ ਸਮਾਪਤ ਕਰ ਦਿੰਦੇ ਜਾਂ ਇਹ ਤੋਂ ਬਾਅਦ ਕਰਦੇ?
ਦੇਖੋ ਜੀ, ਜੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਅੱਜ ਕੱਲ ਸਾਡੇ ਕੋਲ 30 ਕੁ ਕਲਾਕਾਰ ਜਿਹੜੇ ਬੱਚੇ ਹੈ, ਉਹ ਹੈਗੇ ਹਨ, ਕਿਉਂਕਿ ਜ਼ਿਆਦਾਤਰ ਬੱਚੇ ਬਾਹਰ ਜਾ ਕੇ ਪੜ੍ਹ ਰਹੇ ਹੈ ਜਾਂ ਫਿਰ ਇੰਡੀਆ ਤੋਂ ਹੀ ਬਾਹਰ ਹੈ। ਇਸ ਦਾ ਬਹੁਤ ਪ੍ਰਭਾਵ ਹੈ। ਸਾਡੇ ਕੋਲ ਜਿਹੜੇ ਕਲਾਕਾਰ ਹੈ, ਬਹੁਤ ਘੱਟ ਹੈ। ਜਦ ਸਾਡੇ ਟਾਈਮ 'ਚ, ਜਦੋਂ ਮੈਂ ਰਾਮਲੀਲਾ ਨੂੰ ਜੁਆਇਨ ਕੀਤਾ ਸੀਗਾ, ਸਾਨੂੰ ਸਿਫਾਰਸ਼ਾਂ ਪਵਾ ਕੇ ਛੋਟੇ ਛੋਟੇ ਰੋਲ ਲੈਣੇ ਪੈਂਦੇ ਸੀਗੇ। ਹੁਣ ਬੜੇ ਬੜੇ ਰੋਲਾਂ ਵਾਸਤੇ ਸਾਨੂੰ ਬੱਚਿਆਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਵੀ ਯਾਰ, ਤੂੰ ਆ ਕੇ ਰੋਲ ਕਰ।
ਕਿੱਦਾਂ ਲੱਗਦਾ, ਬੱਚਿਆਂ ਦਾ ਰੁਝਾਨ ਘੱਟਦਾ ਜਾਂਦਾ ਅੱਗੇ ਨੂੰ ਕੀ?
ਬੱਚਿਆਂ ਦਾ ਰੁਝਾਨ ਵੀ ਬਹੁਤ ਘਟ ਰਿਹਾ ਜੀ, ਬਹੁਤ ਘਟ ਰਿਹਾ ਬੱਚਿਆਂ ਦਾ ਰੁਝਾਨ, ਪਰ ਫੇਰ ਵੀ ਕੁਝ ਘਰਾਂ ਦੇ ਬੱਚੇ ਜੋ ਹੈ ਇਸ ਪੁਰਾਤਨ ਸੰਸਕ੍ਰਿਤੀ ਨਾਲ ਜੁੜੇ ਹੋਏ ਹਨ ਤੇ ਚੱਲ ਰਿਹਾ ਹੈ ਪ੍ਰੋਗਰਾਮ ਭਗਵਾਨ ਰਾਮ ਦੀ ਕਿਰਪਾ ਨਾਲ। ਜਦੋਂ ਤੱਕ ਭਗਵਾਨ ਰਾਮ ਸਾਡੇ ਤੇ ਕਿਰਪਾ ਬਣਾਈ ਰੱਖੂਗੇ, ਅਸੀਂ ਉਹਨਾਂ ਦਾ ਇਹ ਪ੍ਰੋਗਰਾਮ ਚਲਾਈ ਰੱਖੂਗੇ। ਤੇ ਇਹਦੇ ਨਾਲ ਹੀ ਮੈਂ ਅੱਜ ਵਿਜੇਦਸ਼ਮੀ ਦੇ ਤਿਉਹਾਰ ਤੇ ਸਾਰਿਆਂ ਨੂੰ, ਸਾਰੇ ਅਨੰਦਪੁਰ ਸਾਹਿਬ, ਸਾਰੇ ਪੰਜਾਬ, ਸਾਰੇ ਦੇਸ਼ ਨਿਵਾਸੀਆਂ ਨੂੰ ਮੁਬਾਰਕਬਾਦ ਰਾਮਲੀਲਾ ਕਮੇਟੀ ਦੁਆਰਾ, ਆਪਣੇ ਦੁਆਰਾ ਦਿੰਦੇ ਹੋਏ ਅੱਜ ਦੀ ਜਿਹੜੀ ਗੱਲਬਾਤ ਹੈ, ਇਹਨੂੰ ਵਿਸ਼ਰਾਮ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਰਨੈਲ।